ਮੈਂ ਲੱਗ ਗਿਆ ਜਵਾਕਾਂ ਨੂੰ ਟਿਊਸ਼ਨ ਪੜਾਉਣ। ਜਵਾਕਾਂ ਦੇ ਕਾਇ ਖਾਇ ਦਿਮਾਗ 'ਚ ਇੰਨੀ ਬੜੀ ਪਈ ਸੀ, ਊੜੇ ਆੜੇ ਨੂੰ ਤਾਂ ਭੁੱਲੇ ਹੀ ਪਏ ਸੀਗੇ। ਮੈਂ ਕਿਹਾ ਇਹ ਤਾਂ ਮੁਸ਼ਕਲ ਆ ਕੰਮ। ਤੇ ਇੱਕ ਜਵਾਕ ਨੂੰ ਮੈਂ ਪ- ਕਹਿਤਾ, ਮੈਂ ਕਿਹਾ ਆਹ ਲਿਖ ਕੇ ਦਿਖਾ, ਤਾਂ ਬਿੰਦੀ ਪਿਛਲੇ ਤੇ ਨਹੀਂ ਆਉਂਦੀ, ਅਗਲੇ ਤੇ ਆਊ। ਕਹਿੰਦਾ ਮਾਸਟਰ ਜੀ ਐਂ ਕੀ ਹੁੰਦਾ, ਬਿੰਦੀ ਦਾ ਕੀ ਕੰਮ ਹੁੰਦਾ, ਤੇ ਕਿਤੇ ਮਰਜ਼ੀ ਲਾ ਲਓ। ਮੈਂ ਪੱਕੀ ਗੱਲ ਆ? ਕਹਿੰਦਾ ਪੱਕੀ ਗੱਲ ਆ। ਮੈਂ ਤੇਰੀ ਮਾਂ ਦੀ ਥਾਂ ਜੇ ਤੇਰਾ ਪਾਪਾ ਬਿੰਦੀ ਲਾ ਲੇ ਫੇਰ ਕੀ ਉਹਨੂੰ? ਕਹਿੰਦਾ ਫੇਰ ਤਾਂ ਮਾਸਟਰ ਜੀ ਬੁਰੀ ਜੀ ਲੱਗੂ। ਮੈਂ ਕਿਹਾ ਇੱਥੇ ਵੀ ਪੁੱਤ ਬੁਰੀ ਲੱਗਦੀ ਆ ਬਿੰਦੀ। ਫਿਰ ਮੁੜ ਕੇ ਨਹੀਂ ਉਹਨੇ ਪਤੰਦਰ ਨੇ ਬਿੰਦੀ ਵਾਲੀ ਗਲਤੀ ਕਰੀ। ਨਾਲ ਦੇ ਜਵਾਕਾਂ ਨੂੰ ਵੀ ਸਮਝਾਇਆ ਕਰੇ ਵੀ ਆ ਬਿੰਦੀ ਨਾ ਜੇ ਤੇਰੇ ਮੰਮੀ ਦੀ ਥਾਂ ਤੇਰਾ ਪਾਪਾ ਲਾ ਲੇ ਕੀ ਬਣੂਗਾ, ਆ ਪਾਪੇ ਦੇ ਆਪਦੇ ਦੇ ਬਿੰਦੀ ਲਾ ਰੱਖੀ ਆ। ਕਹਿੰਦਾ ਊੜੇ ਵਾਲੇ ਚ ਪੂਰੇ ਟ੍ਰੇਨ ਕਰਤੇ, ਮੰਨਿਆ ਕਰਨ ਮਾਸਟਰ ਨੂੰ ਤਾਂ। ਇੱਕ ਜਵਾਕ ਜਿਹਾ ਸੀ ਕਲਾਸ਼ਨਾ, ਮੈਂ ਤੈਨੂੰ ਆਪਦਾ ਨਾਂ ਲਿਖਣਾ ਆਉਂਦਾ? ਕਹਿੰਦਾ ਨਾਂ ਨੂੰ ਤਾਂ ਮੈਨੂੰ ਲਿਖਣਾ ਆਉਂਦਾ, ਬਸ ਮਾੜੀ ਮੋਟੀ ਸਿਹਾਰੀ ਬਹਿਰੀ ਦਾ ਫਰਕ ਪੈ ਜਾਂਦਾ। ਮੈਂ ਕਿਹਾ ਫੇਰ ਤਾਂ ਤੇਰਾ ਨਾਂ ਹੀ ਗਲਤ ਹੋ ਜੂ ਯਾਰ, ਜੇ ਬੈਂਕ ਬੈਂਕ ਚ ਰੁਪਈਏ ਕਢਾਉਣੇ ਪਏ। ਕਹਿੰਦਾ ਗਲਤ ਕਿੱਧਰ ਹੁੰਦਾ ਜੀ, ਆਪਾਂ ਆਪਦੇ ਬੁੜੇ ਵਾਲੀ ਸਕੀਮ ਲਾਇਆ ਕਰਾਂਗੇ। ਮੈਂ ਕਿਹਾ ਉਹ ਕਿਵੇਂ? ਕਹਿੰਦਾ ਅੰਗੂਠਾ ਲਾ ਕੇ ਪੈਸੇ ਕਢਾ ਲਿਆ ਕਰਾਂ। ਮੈਂ ਕਿਹਾ ਤੂੰ ਪੜਿਆ ਲਿਖਿਆ ਹੈਗਾ, ਅੰਗੂਠੇ ਦਾ ਜ਼ਮਾਨਾ ਸਦਾ ਨਹੀਂ ਰਹਿੰਦਾ। ਮੈਂ ਕਿਹਾ ਫੇਰ ਤੈਨੂੰ ਪੰਗਾ ਪੈ ਜਾਇਆ ਕਰੂਗਾ। ਮੈਂ ਕਿਹਾ ਤੂੰ ਨਾਂ ਲਿਖਣਾ ਸਿੱਖ ਲਾ। ਤੁਹਾਡੀ ਵੀ ਗੱਲ ਤਾਂ ਸਹੀ ਆ, ਕਿਤੇ ਮੁੜ ਕੇ ਪੈਸੇ ਹੋਰ ਦੇ ਖਾਤੇ 'ਚ ਵਗ ਜਾਣ। ਮੈਂ ਕਿਹਾ ਠੀਕ ਆ, ਹੁਣ ਸਿੱਖ ਲਈ ਨਾਂ ਲਿਖਣਾ। ਕਹਿੰਦਾ ਸਿੱਖ ਲੂੰਗਾ। ਮੈਨੂੰ ਇੱਕ ਜਵਾਕ ਜਿਹਾ ਕਹਿੰਦਾ ਪੁਰਾਣੇ ਬੁੜਿਆਂ ਦੇ ਨਾਂ ਭਲਾ ਇਹ ਕਲਾਸ਼ਨੇ ਹੁੰਦੇ ਆ। ਉਹਨੂੰ ਦੂਜਾ ਜਵਾਕ ਜਿਹਾ ਪਹਿਲੇ ਮੂਹਰੇ ਬੋਲਿਆ, ਕਹਿੰਦਾ ਕਲਾਸ਼ਨੇ ਕੀ ਹੁੰਦੇ ਆ, ਉਹਨਾਂ ਦੇ ਆਧਾਰ ਕਾਰਡ ਤੇ ਕਿਹੜਾ ਸਹੀ ਨਾਂ ਹੁੰਦੇ ਆ, ਨੰਨੇ ਦੀ ਥਾਂ ਨਾਣਾ ਪਾ ਦੇ। ਕਹਿੰਦਾ ਇੰਨਾ ਕੀ ਵਾਲਾ ਗੌਰ ਕਰਦਾ, ਕਹਿੰਦਾ ਕੇਰਾ ਕੰਮ ਕੱਢਣ ਦੀ ਸੋਚ। ਮੈਂ ਕਿਹਾ ਜੇ ਅਗਲੇ ਦਾ ਮੁੜ ਕੇ ਕੰਮ ਅੜ ਜੇ, ਕਹਿੰਦਾ ਆਪਣਾ ਕੀ ਜਾਊਗਾ, ਕਚਹਿਰੀਆਂ ਦੇ ਧੱਕੇ ਆਪ ਖਾਊਗਾ। ਕਹਿੰਦਾ ਆਪੇ ਗੌਰ ਕਰਿਆ ਕਰੂਗਾ। ਆਪਾਂ ਨੂੰ ਤਾਂ ਕਹਿੰਦਾ ਕੇਰਾ ਕਹਿੰਦਾ ਨੌਕਰੀ ਮਿਲਣੀ ਚਾਹੀਦੀ ਆ, ਆਪਾਂ ਨੇ ਕਹਿੰਦਾ ਲੋਕਾਂ ਦਾ ਠੇਕਾ ਲਿਆ। ਮੈਂ ਕਿਹਾ ਪੁੱਤ ਆਹ ਸੋਚ ਨਾ ਰੱਖੋ, ਜਦੋਂ ਅਗਲੇ ਦਾ ਜਦੋਂ ਤੁਹਾਨੂੰ ਸਰਕਾਰੀ ਨੌਕਰੀ ਮਿਲਦੀ ਆ, ਚੰਗੇ ਪੈਸੇ ਆਉਂਦੇ ਆ, ਕੰਮ ਵੀ ਅਗਲੇ ਦਾ ਗੌਰ ਨਾਲ ਕਰੋ, ਮੁੜ ਕੇ ਅਗਲੇ ਨੂੰ ਪਛਤਾਉਣਾ ਨਾ ਪਵੇ, ਨਾਲ ਤੁਹਾਨੂੰ ਯਾਦ ਰੱਖਿਆ ਕਰੇ। ਕਹਿੰਦਾ ਮਾਸਟਰ ਜੀ ਤੁਸੀਂ ਤਾਂ ਬਾਹਲੀ ਵਧੀਆ ਸਿੱਖਿਆ ਦਿੰਦੇ ਹੋ। ਕਹਿੰਦਾ ਤੁਸੀਂ ਵੀ ਐਂ ਕਰਦੇ ਸੀ? ਮੈਂ ਕਿਹਾ ਨਾ ਨਾ, ਪਹਿਲਾਂ ਮੈਂ ਵੀ ਕਰਿਆ। ਮੈਂ ਕਿਹਾ ਮੁੜ ਕੇ ਬਦਨਾਮੀ ਹੋ ਜਾਂਦੀ ਆ, ਕੰਮ ਨਹੀਂ ਮਿਲਦਾ।